ਕਹਾਣੀ ਦਾ ਨਾਮ ਬਾਪੂ ਦੀ ਛਾਂ। ਇੱਕ ਪਿੰਡ ਵਿੱਚ ਰਹਿਣ ਵਾਲੇ ਬਾਬਾ ਸੁਚੇਤ ਸਿੰਘ ਨੇ ਆਪਣੀ ਜ਼ਿੰਦਗੀ ਦੇ ਹਰ ਪਲ ਪਰਿਵਾਰ ਦੀ ਖਾਤਰ ਸਮਰਪਿਤ ਕਰ ਦਿੱਤਾ। ਉਹ ਇੱਕ ਮਿਹਨਤੀ ਕਿਸਾਨ ਸੀ। ਕਦੇ ਆਪਣੇ ਹੱਥਾਂ ਦੀ ਰੋਟੀ ਖਾਣ ਲਈ, ਪਰ ਆਪਣੇ ਬੱਚਿਆਂ ਦੀ ਪੜ੍ਹਾਈ, ਵਿਆਹ, ਘਰ ਬਣਾਉਣ ਵਿੱਚ ਕਦੇ ਕੋਈ ਕਸਰ ਨਹੀਂ ਛੱਡੀ। ਉਸਨੇ ਹਮੇਸ਼ਾ ਇੱਕ ਗੱਲ ਦੁਹਰਾਈ, "ਪਰਿਵਾਰ ਨੂੰ ਇਕੱਠਾ ਰੱਖਣਾ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਾਮਯਾਬੀ ਹੋਵੇਗੀ।" ਉਸਦੇ ਤਿੰਨ ਪੁੱਤ ਨੇ। ਵਿਆਹ ਹੋਣ ਮਗਰੋਂ ਵੀ ਬਾਬਾ ਜੀ ਨੇ ਕਦੇ ਵੀ ਘਰ ਵੰਡਣ ਦੀ ਗੱਲ ਨਹੀਂ ਆਉਣ ਦਿੱਤੀ। ਉਹ ਹਰ ਰੋਜ਼ ਸਵੇਰੇ ਨਹਾ ਧੋ ਕੇ ਆਉਂਦਾ, ਪਰਿਵਾਰ ਲਈ ਦੁੱਧ ਲਿਆਉਂਦਾ, ਮੱਝਾਂ ਉੱਤੇ ਹੱਥ ਫੇਰਦਾ। ਪਰ ਜਿਵੇਂ-ਜਿਵੇਂ ਬਾਬਾ ਬੁੱਢਾ ਹੋਇਆ, ਪੁੱਤਾਂ ਵਿੱਚ ਖੰਡ ਆਉਣ ਲੱਗੀ। ਕਦੇ ਰਸੋਈ ਨੂੰ ਲੈ ਕੇ ਝਗੜਾ, ਕਦੇ ਜ਼ਮੀਨ ਦੀਆਂ ਲਕੀਰਾਂ। ਮਾਂ ਨੇ ਬਹੁਤ ਵਾਰ ਹੱਥ ਜੋੜੇ, ਪਰ ਹਾਲਾਤ ਨਾ ਬਦਲੇ। ਇੱਕ ਰਾਤ ਬਾਬਾ ਜੀ ਨੇ ਸਾਰਿਆਂ ਨੂੰ ਇਕੱਠਾ ਕੀਤਾ। ਪੁਰਾਣੀ ਲੱਕੜੀ ਦੀ ਛੜੀ ਦੇ ਤਿੰਨ ਟੁਕੜੇ ਕਰਕੇ ਹੱਥ ਵਿੱਚ ਦਿੱਤੇ, "ਇੱਕ-ਇੱਕ ਤੋੜੋ।" ਸਾਰਿਆਂ ਨੇ ਆਸਾਨੀ ਨਾਲ ਤੋੜ ਦਿੱਤੇ। ਫਿਰ ਤਿੰਨ ਛੜੀਆਂ ਇਕੱਠੀਆਂ ਕਰਕੇ ਦਿੱਤੀਆਂ, "ਹੁਣ ਤੋੜੋ।" ਕਿਸੇ ਤੋਂ ਨਾ ਟੁੱਟੀਆਂ। ਬਾਬਾ ਜੀ ਨੇ ਅੱਖਾਂ ਵਿੱਚ ਹੰਝੂ ਕੱਢੇ ਤੇ ਕਿਹਾ, "ਮੈਂ ਤਾਂ ਉਮਰ ਭਰ ਇਹੀ ਸਿੱਖਿਆ ਦਿੱਤੀ ਸੀ ਕਿ ਇਕੱਠੇ ਰਹੋਗੇ ਤਾਂ ਕੋਈ ਤੋੜ ਨਹੀਂ ਸਕੇਗਾ।" ਉਸ ਰਾਤ ਬਾਬਾ ਸੁਚੇਤ ਸਿੰਘ ਸੌਂ ਗਿਆ, ਪਰ ਸਵੇਰ ਨਹੀਂ ਉੱਠਿਆ। ਉਸਦੇ ਮਰਨ ਮਗਰੋਂ ਪਰਿਵਾਰ ਨੇ ਅਸਲ ਅਹਿਮੀਅਤ ਸਮਝੀ। ਜਦੋਂ ਸਿਰ ਉੱਤੇ ਛਾਂ ਨਹੀਂ ਰਹੀ, ਤਦ ਪਤਾ ਲੱਗਿਆ ਕਿ ਬਾਪੂ ਨਾ ਹੁੰਦਾ ਤਾਂ ਅਸੀਂ ਕਦੇ ਇਕੱਠੇ ਨਹੀਂ ਰਹਿੰਦੇ। ਅੱਜ ਵੀ ਉਸਦੀ ਫੋਟੋ ਹੇਠਾਂ ਲਿਖਿਆ ਹੈ, ਪੂਰਾ ਪਰਿਵਾਰ ਬਾਪੂ ਜੀ ਨੇ ਜਿਉਂਦੇ ਜੀ ਇਕੱਠੇ ਰੱਖਿਆ।